ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ, ਤੁਸੀਂ ਦੇਖ ਰਹੇ ਹੋ ਮਾਲਵਾ ਪੰਜਾਬ ਨਿਊਜ਼। ਪਿਛਲੀ ਦਿਨੀ ਜੋ ਆਪਣੇ ਪ੍ਰਿਤਪਾਲ ਸਿੰਘ ਸੀ, ਉਹ ਪਿੰਡ ਨਵੇਂ ਗਾਉਂ ਦਾ, ਇਸ ਪਰਿਵਾਰ ਦਾ ਸੀ, ਇਸ ਘਰੋਂ ਸੀ, ਜਿਸ ਨੂੰ ਕਿ ਹਰਿਆਣਾ ਸਰਕਾਰ ਨੇ ਇੰਨੇ ਤਸ਼ੱਦਦ ਢਾਏ ਸੀ ਕਿ ਉਹ ਪੀਜੀਆਈ ਰੋਹਤਕ ਉਹਨੂੰ ਐਡਮਿਟ ਕਰਵਾਇਆ ਗਿਆ ਸੀ, ਜਿੱਥੇ ਕਿ ਪਰਿਵਾਰ ਵੱਲੋਂ ਅਤੇ ਪਿੰਡ ਵੱਲੋਂ ਇਸ ਤਰ੍ਹਾਂ ਦੇ ਆਰੋਪ ਸੀ ਕਿ ਦੇਖੀ ਸ਼ੱਕ ਸੀ ਕਿ ਦੇਖੀ ਸ਼ਾਇਦ ਉਹਦਾ ਉੱਥੇ ਇਲਾਜ ਸਹੀ ਨਾ ਹੋ ਸਕੇ। ਪਿੰਡ ਦੇ ਸਰਪੰਚ ਅਤੇ ਕੁਝ ਹੋਰ ਪਿੰਡ ਦੇ ਮੋਹਤਬਰ ਬੰਦਿਆਂ ਨੇ ਜਾ ਕੇ ਜੋ ਪ੍ਰਕਿਰਿਆ ਕੀਤੀ ਉਸ ਨੂੰ ਰੈਫਰ ਕਰਾਉਣ ਵਾਸਤੇ, ਸਾਡੇ ਨਾਲ ਨੇ ਸਰਪੰਚ ਇੱਥੋਂ ਦੇ ਕੁਲਵੰਤ ਸਿੰਘ ਜੀ, ਉਹਨਾਂ ਤੋਂ ਜਾਣਕਾਰੀ ਲੈਂਦੇ ਕਿ ਕੀ ਪ੍ਰਕਿਰਿਆ ਕੀਤੀ ਔਰ ਕਿਵੇਂ ਉਹਨੂੰ ਵਾਪਸ ਪੀਜੀਆਈ ਚੰਡੀਗੜ੍ਹ ਲਿਆਏ ਨੇ। ਸਰਪੰਚ ਸਾਹਿਬ, ਪਹਿਲਾਂ ਤੁਹਾਡਾ ਇੱਕ ਸਰਪੰਚ ਹੋਣ ਦੇ ਨਾਤੇ ਜਿਹੜੀ ਤੁਸੀਂ ਭੂਮਿਕਾ ਨਿਭਾਈ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਵਾਰ ਜੀ ਤੁਹਾਡਾ ਸੋਸ਼ਲ ਮੀਡੀਆ ਦਾ, ਜਿਨ੍ਹਾਂ ਨੇ ਪ੍ਰਿਤਪਾਲ ਦਾ ਜਿਹੜਾ ਦਰਦ ਸੀ ਹਿੰਦੁਸਤਾਨ ਦੇ ਕੋਨੇ-ਕੋਨੇ ਤੱਕ ਪਹੁੰਚਾਇਆ, ਜਿਸ ਦੇ ਰਾਹੀਂ ਪ੍ਰਿਤਪਾਲ ਨੂੰ ਜਿਹੜੀ ਸਪੋਰਟ ਸੀ ਕਿਸਾਨ ਜਥੇਬੰਦੀਆਂ ਦੀ ਤੇ ਕੁਝ ਲੀਡਰ ਸਾਹਿਬਾਨਾਂ ਦੀ ਤੇ ਕੁਝ ਜਿਹੜੇ ਆਗੂਕਾਰ ਨੇ ਕਿਸੇ ਵੀ ਪਾਰਟੀ ਦੇ ਨੇ, ਸਾਰਿਆਂ ਨੇ ਜਿੰਨੀ ਜਿੰਨੀ ਜਿਸ ਤੋਂ ਸਪੋਰਟ ਹੋਈ ਹੈ ਹਰ ਇੱਕ ਨੇ ਕੀਤੀ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪ੍ਰਿਤਪਾਲ ਦਾ ਜਿਹੜਾ ਆਪਰੇਸ਼ਨ ਹੈ ਹੁਣ ਚੱਲ ਰਿਹਾ ਪੀਜੀਆਈ ਚੰਡੀਗੜ੍ਹ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹ ਜਿਹੜਾ ਆਪਰੇਸ਼ਨ ਹੈ ਸਕਸੈਸ ਹੋਵੇ ਤੇ ਤੇ ਉਹ ਜਲਦੀ ਠੀਕ ਹੋਵੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ। ਤੁਸੀਂ ਤੁਸੀਂ ਦੇਖਿਆ ਹੀ ਹੋਣਾ ਪ੍ਰਿਤਪਾਲ ਦਾ ਜਿਹੜਾ ਹਾਲ ਸੀ। ਪ੍ਰਿਤਪਾਲ ਨੂੰ ਜਦੋਂ ਬੋਰੀ ਦੇ ਵਿੱਚ ਬੰਨ੍ਹ ਕੇ ਲੈ ਗਏ ਆ, ਆਸਾਂ ਮੁੱਕ ਗਈਆਂ ਸੀ ਵੀ ਪ੍ਰਿਤਪਾਲ ਸ਼ਾਇਦ ਹੀ ਹੁਣ ਜਿੰਦਾ ਘਰ ਆਵੇ। ਪ੍ਰਿਤਪਾਲ ਦੇ ਉੱਪਰ ਜਿਹੜਾ ਉਸ ਜ਼ਾਲਮ ਸਰਕਾਰ ਨੇ ਜਿਹੜਾ ਇੰਨਾ ਤਸ਼ੱਦਦ ਢਾਲਿਆ ਪ੍ਰਿਤਪਾਲ ਤੇ, ਜਿਹੜੇ ਉਹਦੇ ਮੂੰਹ ਦੇ ਉੱਪਰ ਇੰਨੀਆਂ ਸੱਟਾਂ ਮਾਰੀਆਂ ਨੇ, ਜਿਹੜਾ ਫੇਸ ਹੈ ਜਿਹੜਾ ਉਹਦਾ ਹੱਡੀਆਂ ਫੇਸ ਦੀਆਂ ਸੱਤ ਥਾਵਾਂ ਤੋਂ ਜਿਹੜਾ ਫੇਸ ਹੈ ਉਹਦਾ ਖਤਮ ਕਰਤਾ, ਜਿਹੜੇ ਉਹਦਾ ਜਬਾੜਾ ਸੀ ਬਿਲਕੁਲ ਹੀ ਤੋੜਤਾ, ਦੰਦ ਜਿਹੜੇ ਉਹਦੇ ਟੁੱਟ ਗਏ, ਲੱਤ ਜਿਹੜੀ ਤਿੰਨ ਥਾਵਾਂ ਤੋਂ ਜਿਹੜੀ ਟੁੱਟ ਗਈ। ਪ੍ਰਿਤਪਾਲ ਦਾ ਜਿਹੜਾ ਇਲਾਜ ਸੀ ਜਿਹੜਾ ਪੀਜੀਆਈ ਰੋਹਤਕ, ਉਹ ਸਰਕਾਰ ਦੇ ਜਿਹੜੇ ਪ੍ਰੈਸ਼ਰ ਦੇ ਵਿੱਚ ਪਵਾਰ ਸਾਹਿਬ ਹੋ ਰਿਹਾ ਸੀ। ਉਹ ਡਾਕਟਰ ਤਾਂ ਦੇਖੋ ਬਹੁਤ ਅੱਛੇ ਸੀ, ਪਰ ਜਿਹੜੇ ਸਰਕਾਰ ਦੇ ਅੰਡਰ ਹੁੰਦੇ ਆ, ਜਿਹੜੇ ਸਰਕਾਰ ਦੇ ਅਫਸਰ ਹੁੰਦੇ ਆ, ਸਰਕਾਰ ਦੇ ਉਹਨਾਂ ਦੇ ਪ੍ਰੈਸ਼ਰ ਹੀ ਇੰਨਾ ਹੁੰਦਾ, ਡਾਕਟਰ ਜਿਹੜੇ ਉਹਨਾਂ ਨੂੰ ਸਰਕਾਰ ਦੀ ਮੰਨਣੀ ਪੈਂਦੀ ਹੈ। ਪਰ ਇਨਸਾਨੀਅਤ ਨਾਕੇ ਨਾਤੇ ਜਿੱਡੀਆਂ ਜਿੱਡੀਆਂ ਉਹਨਾਂ ਕੋਲ ਡਿਗਰੀਆਂ ਨੇ, ਸਰਕਾਰ ਦੀ ਉਹਨਾਂ ਨੂੰ ਮੰਨਣੀ ਨਹੀਂ ਚਾਹੀਦੀ। ਮੈਂ ਤਾਂ ਅਪੀਲ ਕਰਦਾ ਉਹਨਾਂ ਨੂੰ ਕਿ ਵੀ ਤੁਸੀਂ ਇਨਸਾਨ ਦਾ ਰੂਪ ਧਾਰੋ, ਹੈਵਾਨ ਦਾ ਨਹੀਂ।
ਦੂਜੀ ਗੱਲ ਤੁਸੀਂ ਇਹ ਦੱਸੋ ਕਿ ਇਹ ਜਿਹੜੀ ਪ੍ਰਕਿਰਿਆ ਹੋਈ ਹੈ ਉੱਥੋਂ ਆਪਣੇ ਰੋਹਤਕ ਪੀਜੀਆਈ ਤੋਂ ਲਿਆਉਣ ਵਾਸਤੇ ਚੰਡੀਗੜ੍ਹ ਵਿੱਚ, ਉਸ 'ਚ ਕਾਨੂੰਨੀ ਪ੍ਰਕਿਰਿਆ ਹੋਈ ਹੈ ਜਾਂ ਦੇਖੀਏ ਪੋਲੀਟੀਕਲ ਦਬਾਅ ਹਰਿਆਣਾ ਸਰਕਾਰ 'ਤੇ ਪਿਆ ਜਾਂ ਜਥੇਬੰਦੀਆਂ ਦਾ ਦਬਾਅ ਪਿਆ ਜੀ?
ਦੇਖੋ ਜੀ, ਇਹਦੇ ਵਿੱਚ ਕਿਸੇ ਵੀ ਜੇ ਆਪਾਂ ਕਹੀਏ ਪੋਲੀਟੀਕਲ ਬੰਦੇ ਨੇ ਫੋਨ ਕਰਿਆ ਕਿਸੇ ਨੂੰ ਜਾਂ ਕੋਈ ਪ੍ਰੈਸ਼ਰ ਪਵਾਇਆ, ਕੁਛ ਐਸਾ ਕੁਛ ਨਹੀਂ ਹੋਇਆ। ਕੋਈ ਵੀ ਮੀਡੀਆ ਸਾਹਮਣੇ ਕੋਈ ਕਵੇ ਮੈਂ ਸਪੋਰਟ ਕਰੀ ਹੈ, ਕਿਸੇ ਦੀ ਸਪੋਰਟ ਨਹੀਂ ਹੈ ਜੀ। ਸਪੋਰਟ ਹੈ ਸਿਰਫ ਇੱਕ ਕਿਸਾਨ ਜਥੇਬੰਦੀ ਦੇ ਲੀਡਰ ਬਲਦੇਵ ਸਿੰਘ ਸਿਰਸਾ ਨੂੰ। ਮੈਂ ਉਹਨਾਂ ਅੱਗੇ, ਮੇਰਾ ਉਹਦੇ ਅੱਗੇ ਵੀ ਸਿਰ ਝੁਕਦਾ ਜਿਸ ਨੇ ਦੇਖੋ ਉਮਰ ਪਚਾਸੀ ਸਾਲ ਦੀ ਉਮਰ ਦੇ ਵਿੱਚ ਦੋ ਰਾਤਾਂ ਸਾਡੇ ਵਾਸਤੇ ਜਾਗਿਆ, ਤਿੰਨ ਦਿਨ ਚੰਡੀਗੜ੍ਹ ਹਾਈ ਕੋਰਟ ਦੇ ਡਾਇਰੈਕਸ਼ਨਾਂ ਮੁਤਾਬਕ ਹਾਈ ਕੋਰਟ ਦੇ ਜੱਜ ਦੇ ਕੋਲ ਪੇਸ਼ ਹੋ ਕੇ ਪੰਜ ਵਕੀਲ ਲੈ ਕੇ ਉਹਨੇ ਹਾਈ ਕੋਰਟ ਨੇ ਜੋ ਆਪਦਾ ਜਿਹੜਾ ਵਾਰੰਟ ਅਫਸਰ ਬਲਦੇਵ ਸਿੰਘ ਸਿਰਸਾ ਦੀ ਗੱਡੀ ਦੇ ਵਿੱਚ ਨਾਲ ਹੀ ਭੇਜਿਆ। ਰਾਤ ਨੂੰ ਇੱਕ ਵਜੇ ਜਦੋਂ ਪਹੁੰਚੇ, ਡਾਕਟਰਾਂ ਦੇ ਨਾਲ ਉਹਨਾਂ ਨੇ ਰਾਬਤਾ ਕਾਇਮ ਕੀਤਾ, ਮੈਂ ਨਾਲ ਸੀ, ਪਰ ਡਾਕਟਰਾਂ ਨੇ ਉਹਨਾਂ ਨੇ ਕਿਹਾ ਵੀ ਅਸੀਂ ਇਸ ਤਰ੍ਹਾਂ ਨਹੀਂ ਜਾਣ ਦਿੰਦੇ। ਡਾਕਟਰ ਪਤਾ ਨਹੀਂ ਉਹਨਾਂ 'ਤੇ ਐਡਾ ਪ੍ਰੈਸ਼ਰ ਸੀ। ਦੇਖੋ ਆਪਾਂ ਸਾਰੀ ਉਮਰ ਹਸਪੀਟਲਾਂ ਦੇ ਵਿੱਚ ਕੋਈ ਕਿਸੇ ਦੇ ਲਈ ਜਾਂਦੇ ਹਾਂ, ਕੋਈ ਆਪਦੇ ਪਰਿਵਾਰਾਂ ਦੇ ਲਈ ਜਾਂਦੇ ਹਾਂ। ਜਦੋਂ ਆਪਾਂ ਕਹਿ ਦਈਏ ਵੀ ਅਸੀਂ ਇਲਾਜ ਇੱਥੋਂ ਨਹੀਂ ਕਰਵਾਉਣਾ, ਡਾਕਟਰ ਕਹਿੰਦੇ ਆ ਕੋਈ ਪ੍ਰੋਬਲਮ ਲੈ ਜਾਓ ਮਰੀਜ਼, ਪਰ ਡਾਕਟਰਾਂ ਨੇ ਨਾ ਉਹਨੂੰ ਲਿਜਾਣ ਤੋਂ ਬਹੁਤ ਨਾ ਨੁੱਕਰ ਕਰੀ। ਬਲਦੇਵ ਸਿੰਘ ਸਿਰਸਾ ਨੇ ਅਤੇ ਮੈਂ ਦੋਨਾਂ ਨੇ ਅਸੀਂ ਲੜ ਭਿੜ ਕੇ ਜਦੋਂ ਜਿਹੜਾ ਸਾਡੇ ਨਾਲ ਵਾਰੰਟ ਅਫਸਰ ਸੀ ਉਹਨਾਂ ਨੇ ਡਾਕਟਰਾਂ ਨੂੰ ਇੱਕ ਲਾਸਟ ਬਿਆਨ ਕਹਿ ਦਿੱਤਾ ਵੀ ਡਾਕਟਰ ਸਾਹਿਬ ਤੁਸੀਂ ਮੈਨੂੰ ਲਿਖਤੀ ਰੂਪ 'ਚ ਦੇ ਦਿਓ, ਜੇ ਤੁਸੀਂ ਇਹਨੂੰ ਰੈਫਰ ਨਹੀਂ ਕਰਨਾ ਮੈਂ ਜੱਜ ਸਾਹਿਬ ਨੂੰ ਦੱਸਾਂਗਾ ਜਾ ਕੇ ਵੀ ਜਿਹੜੇ ਡਾਕਟਰ ਨੇ ਉਹ ਰੈਫਰ ਨਹੀਂ ਕਰਦੇ। ਚਲੋ ਫਿਰ ਵੀ ਉਹਨਾਂ ਨੇ ਸਾਡੇ ਤੋਂ ਟਾਈਮ ਮੰਗਿਆ ਵੀ ਅਸੀਂ ਬੋਰਡ ਬੈਠਦਾ ਸਾਡਾ, ਡਾਇਰੈਕਟਰ ਸਾਹਿਬ ਆਏ ਜੋ ਐਚ ਓ ਡੀ ਸੀ, ਜਿਹੜੇ ਕੋਈ ਏ ਐਨ ਟੀ ਦੇ ਜਿਹੜਾ ਵੀ ਜਿੰਨੇ ਵੀ ਮਹਿਕਮਿਆਂ ਦੇ ਡਾਕਟਰ ਸੀ ਸਾਰੇ ਆਪਣੇ ਆਪਣੇ, ਕੋਈ ਡੈਂਟਲ ਸੀ, ਕੋਈ ਹੱਡੀਆਂ ਦਾ ਸੀ, ਕੋਈ ਬ੍ਰੇਨ ਦਾ, ਕੋਈ ਹਾਰਟ ਦਾ, ਜਿਵੇਂ ਜਿਵੇਂ ਵੀ ਡਾਕਟਰ ਸੀ ਸਾਰੇ ਆਏ, ਬੋਰਡ ਬੈਠਾ। ਬੋਰਡ ਦੇ ਵਿੱਚ ਵੀ ਉਹ ਸਾਨੂੰ ਵਾਰ-ਵਾਰ ਫੋਰਸ ਕਰਦੇ ਰਹੇ ਵੀ ਅਸੀਂ ਇਹਦਾ ਇਲਾਜ ਅੱਛੀ ਤਰ੍ਹਾਂ ਕਰਾਂਗੇ, ਤੁਸੀਂ ਸਾਡੇ 'ਤੇ ਭਰੋਸਾ ਕਰੋ, ਅਸੀਂ ਇਹਦਾ ਕਰਾਂਗੇ। ਪਰ ਸਾਡਾ ਇਲਾਜ ਸੀ ਜਿਹੜੇ ਪ੍ਰੀਤਪਾਲ ਦਾ ਇੱਕ ਪਰਸੈਂਟ ਵੀ ਸਾਨੂੰ ਇਸ ਜਿਹੜਾ ਪੀ ਜੀ ਆਈ ਚੰਡੀਗੜ੍ਹ ਦੇ ਮੁਕਾਬਲੇ ਇੱਕ ਪਰਸੈਂਟ ਵੀ ਨਹੀਂ ਲੱਗਿਆ। ਵੀ ਅੱਜ ਜਦੋਂ ਅਸੀਂ ਰਾਤ ਉਹਦੇ ਇੱਥੇ ਇਲਾਜ ਦੇਖਿਆ, ਪੰਜ ਪੰਜ ਜਿਹੜੇ doctor M B B S M D doctor ਉਹਦੇ ਆਲੇ ਦੁਆਲੇ ਫਿਰਦੇ ਸੀ, ਪਰ ਉੱਥੇ ਰੋਹਤਕ ਸਾਨੂੰ ਇੱਕ ਐਸੇ ਕਮਰੇ 'ਚ ਰੱਖਿਆ ਹੋਇਆ ਸੀ, ਇੱਕ ਡਰਿਪ ਲਾ ਦਿੰਦੇ ਸੀ, ਇੱਕ ਡਰਿਪ ਲੱਗ ਜਾਂਦੀ ਸੀ ਬਸ, ਇਹ ਦਿਨ ਰਾਤ ਦੇ ਵਿੱਚ ਸਿਰਫ ਐਡੀ ਕੁ ਡਰਿਪ ਲਾਉਂਦੇ ਸੀ। ਅਤੇ ਉਹਦੇ ਉੱਪਰ ਇੱਕ ਬੈੱਡ, ਜਿਹੜੀ ਵਾਰਡ ਨਰਸ ਸੀ ਉਹੀ ਮਤਲਬ ਪੱਚੀ ਤੀਹ ਰੂਮ ਸੀ ਜਿਹੜੇ ਮਰੀਜ਼ ਸੀ ਉਹਨਾਂ ਨੂੰ ਉਹ ਸਿੰਗਲ ਹੀ ਦੇਖਦੀ ਸੀ, ਹੋਰ ਕੋਈ ਆਉਂਦਾ ਨਹੀਂ ਸੀ। ਹੁਣ ਜਿਹੜੇ ਪੀ ਜੀ ਆਈ ਚੰਡੀਗੜ੍ਹ ਦੇ ਵਿੱਚ ਇਲਾਜ ਹੈ, ਅੱਜ ਉਹਦਾ ਜਿਹੜਾ ਆਪਰੇਸ਼ਨ ਹੈ ਪੰਜ ਛੇ ਘੰਟੇ ਹੋ ਗਏ ਚੱਲ ਰਿਹਾ ਹੈ। ਪਰਮਾਤਮਾ ਦੇ ਅੱਗੇ ਮੈਂ ਕਾਮਨਾ ਕਰਦਾ ਕਿ ਉਹਦਾ ਜਿਹੜਾ ਆਪਰੇਸ਼ਨ ਹੈ ਸਕਸੈਸ ਹੋਵੇ ਜੀ।
ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਕਾਨੂੰਨੀ ਪ੍ਰਕਿਰਿਆ ਰਹੀ ਹੈਗੀ, ਉਹ ਪੰਜਾਬ ਸਰਕਾਰ ਦੇ ਜਿਹੜੇ ਚੀਫ ਸੈਕਟਰੀ ਅਨੁਰਾਗ ਵਰਮਾ ਜੀ, ਉਹਨਾਂ ਨੇ ਹਰਿਆਣਾ ਦੇ ਗ੍ਰਹਿ ਮੰਤਰਾਲੇ ਨੂੰ ਇੱਕ ਲੈਟਰ ਕੱਢਿਆ ਜੋ ਸੋਸ਼ਲ ਮੀਡੀਆ 'ਤੇ ਦੇਖੀ ਵਾਇਰਲ ਹੋ ਰਿਹਾ ਸੀ। ਕੀ ਦੇਖੀ ਉਹ ਉਹ ਕੀ ਸੀ?
ਦੇਖੋ ਜਿਹੜਾ ਉਹਨਾਂ ਨੇ ਟਵੀਟ ਕੀਤਾ ਹੋਇਆ, ਉਹ ਟਵੀਟ ਜਦੋਂ ਅਸੀਂ ਰੈਫਰ ਹੋ ਕੇ ਰੋਹਤਕ ਤੋਂ ਪੰਦਰਾਂ ਵੀਹ ਕਿਲੋਮੀਟਰ ਬਾਹਰ ਆ ਗਏ ਸੀ, ਉਹ ਮੈਨੂੰ ਇੱਕ ਪੱਤਰਕਾਰ ਭਰਾ ਨੇ ਮੈਨੂੰ ਉਹ ਟਵੀਟ WhatsApp ਕੀਤਾ ਵੀ ਸਰਪੰਚ ਸਾਹਿਬ ਇਹ ਤਾਂ ਜਿਹੜਾ ਹੁਣ ਤਾਂ ਗ੍ਰਹਿ ਮੰਤਰਾਲੇ ਨੇ ਵੀ ਕਰਤਾ ਵੀ ਤੁਸੀਂ ਪ੍ਰਿਤਪਾਲ ਨੂੰ ਜਿਹੜਾ ਉਹ ਜਿੱਥੇ ਜਾਂਦਾ ਉੱਥੇ ਜਾਣ ਦਿਓ, ਪਰ ਉਸ ਤੋਂ ਪਹਿਲਾਂ ਤੇ ਸਾਡਾ ਜਿਹੜਾ ਕੰਮ ਸੀ ਬਲਦੇਵ ਸਿੰਘ ਸਿਰਸਾ ਜੀ ਕਰਾ ਗਏ ਸੀ ਤੇ ਹਰਿਆਣੇ ਦੀਆਂ ਜਿਹੜੇ ਜਥੇਬੰਦੀਆਂ ਬੀਬੀਆਂ ਵੀ ਬਹੁਤ ਉਹਨਾਂ ਨੇ ਸਾਡੇ ਨਾਲ ਜਿਹੜਾ ਸਪੋਰਟ ਕੀਤੀ। ਜਿਹੜੀਆਂ ਕਿਸਾਨ ਬੀਬੀਆਂ ਉੱਥੇ ਆਈਆਂ ਨੇ, ਉਹਨਾਂ ਨੇ ਵੀ ਇੱਕ ਵਾਰਨ ਕਰਤਾ ਜਿਹੜੇ ਉੱਥੇ ਦੇ ਡਾਕਟਰ ਸੀ, ਭਾਈ ਜੇ ਤੁਸੀਂ ਨਹੀਂ ਕਰਦੇ ਇੱਥੋਂ, ਅਸੀਂ ਜਿੰਨ ਜੋ ਕੁਛ ਸਾਡੇ ਤੋਂ ਹੋਇਆ, ਟਰੈਕਟਰ ਟਰਾਲੀਆਂ ਬੀਬੀਆਂ ਨੇ ਆ ਕੇ ਕਿਹਾ ਵੀ ਅਸੀਂ ਤੁਹਾਡੇ ਗੇਟ ਮੂਹਰੇ ਖੜਾਵਾਂਗੇ, ਧਰਨਾ ਲਾਵਾਂਗੇ ਤੁਹਾਡੇ ਖਿਲਾਫ ਜੇ ਤੁਸੀਂ ਨਹੀਂ ਇੱਥੋਂ ਕਰਦੇ। ਹੁਣ ਵੀ ਮੈਨੂੰ ਇੱਕ ਬੀਬੀ ਦਾ ਫੋਨ ਆਇਆ ਸੀ, ਭਾਈ ਸਾਹਿਬ ਜੇ ਸਾਡੀ ਹੁਣ ਜ਼ਰੂਰਤ ਹੋਈ ਤਾਂ ਦੱਸਿਓ। ਪਰ ਮੈਂ ਕਿਹਾ ਭੈਣ ਜੀ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੋ ਸਾਡੇ ਤੁਹਾਡੀ ਇੰਨੀ ਸਪੋਰਟ ਕੀਤੀ ਤੁਸੀਂ।
ਕਿਹੋ ਜਿਹਾ ਪਰਿਵਾਰ ਹੈ, ਸਧਾਰਨ ਪਰਿਵਾਰ ਹੈ ਜਾਂ ਕਿਹੋ ਜਿਹਾ ਪਰਿਵਾਰ ਹੈ ਪ੍ਰਿਤਪਾਲ ਦਾ?
ਪ੍ਰਿਤਪਾਲ ਦਾ ਦੇਖੋ ਛੋਟਾ ਜਿਹਾ ਕਿਸਾਨ ਆ, ਦੋ ਡੇਢ ਦੋ ਕਿੱਲਿਆਂ ਦਾ ਮਾਲਕ ਹੈ, ਐਡਾ ਕੋਈ ਲੈਂਡਲੋਰਡ ਨਹੀਂ ਹੈ। ਇਹ ਤਾਂ ਇੱਕ ਇਨਸਾਨੀਅਤ ਨਾਤੇ ਜੋ ਕਿਸਾਨ ਜਥੇਬੰਦੀਆਂ ਦੇ ਨਾਲ ਲੰਗਰ ਛਕਾਉਣ ਦਾ ਬੜਾ ਇਹਨੂੰ ਸ਼ੌਂਕ ਸੀ, ਇਹਦੇ ਅੰਦਰ ਜਨੂੰਨ ਸੀ, ਲੰਗਰ ਲੈ ਕੇ ਗਿਆ ਸੀ ਤੇ ਬਸ ਉਹਦਾ ਹੀ ਇਹਨੂੰ ਦੇਖੋ ਪਰਮਾਤਮਾ ਨੇ ਬਚਾਇਆ ਹੈ। ਮੈਂ ਤਾਂ ਇਹਨੂੰ ਪਰਮਾਤਮਾ ਅੱਗੇ ਵਾਰ-ਵਾਰ ਇੱਕੋ ਹੀ ਮਨੋਕਾਮਨਾ ਕਰਦਾ ਕਿ ਪਰਮਾਤਮਾ ਇਹਦਾ ਜਿਹੜਾ ਆਪਰੇਸ਼ਨ ਹੈ ਸਕਸੈਸ ਕਰਕੇ ਇਹਨੂੰ ਜਲਦੀ ਤੋਂ ਜਲਦੀ ਘਰੇ ਲਿਆਇਆ ਜਾਵੇ। ਜਿਹੜੀ ਇਹਦੇ ਉੱਪਰ ਤਿੰਨ ਸੌ ਸੱਤ ਧਾਰਾ ਲਾਈ ਹੋਈ ਹੈ, ਉਹ ਮੈਂ ਸਰਕਾਰ ਅੱਗੇ ਅਪੀਲ ਕਰਦਾ ਕਿ ਹੁਣ ਜੋ ਤੁਸੀਂ ਪਿੱਛੇ ਕਰ ਲਿਆ ਕਰ ਲਿਆ, ਹੁਣ ਆਪਦੀ ਭੂਮਿਕਾ ਚੰਗੀ ਨਿਭਾਓ ਤੇ ਪ੍ਰੀਤਪਾਲ ਦੇ ਉੱਪਰ ਜਿਹੜੀ ਉਹ ਧਾਰਾ ਤਿੰਨ ਸੌ ਸੱਤ ਹੈ ਖਤਮ ਕਰਾ ਕੇ ਇਹਨੂੰ ਸਧਾਰਨ ਪਰਿਵਾਰ ਹੈ, ਇਹ ਪੈਸਾ ਲਾਉਣ ਜੋਗਾ ਇੰਨਾ ਨਹੀਂ ਹੈ। ਇਹ ਕਿਹੜਾ ਕੋਈ ਸਰਕਾਰੀ ਜੋਬ ਤੇ ਹੈ ਜਾਂ ਵੱਡੇ ਲੈਂਡਲੋਰਡ ਪਰਿਵਾਰ ਦੇ ਵਿੱਚੋਂ ਆ, ਇਹਦੇ ਤੇ ਤਾਂ ਤਰੀਕਾਂ ਤੋਂ ਵੀ ਨਹੀਂ ਜਾਇਆ ਜਾਣਾ ਜੀ।
ਵੀਰ ਜੀ, ਤੁਸੀਂ ਇਸ ਪਿੰਡ ਦੇ ਹੈਗੇ, ਮਤਲਬ ਜਿਵੇਂ ਸਰਪੰਚ ਸਾਹਿਬ ਨੇ ਭੂਮਿਕਾ ਨਿਭਾਈ ਹੈਗੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ ਕਿ ਉਹ ਇੱਕ ਸਰਪੰਚ ਹੋਣ ਦੇ ਨਾਤੇ ਆਪਣੀ ਅਹਿਮ ਭੂਮਿਕਾ ਨਿਭਾਈ?
ਮੈਂ ਸਾਬਕਾ ਪੰਚਾਇਤ ਮੈਂਬਰ ਹਰਪਾਲ ਸਿੰਘ ਜੀ। ਮੈਂ ਪਹਿਲਾਂ ਤਾਂ ਉਸ ਪਰਮਾਤਮਾ ਅੱਗੇ ਉਹਦਾ ਧੰਨਵਾਦ ਕਰਦਾ ਵੀ ਬੱਚੇ ਦੀ ਜਾਨ ਬਚ ਗਈ। ਦੂਸਰਾ, ਦੀ ਉਮਰ ਦੇ ਵਿੱਚ ਉਹਨੇ ਬਹੁਤ ਖੇਚਲ ਕੀਤੀ ਸਰਦਾਰ ਬਲਦੇਵ ਸਿੰਘ ਜੀ ਸਰਸਾ। ਔਰ ਸਭ ਤੋਂ ਵੱਡਾ ਧੰਨਵਾਦ ਸਾਡੇ ਯੰਗ ਲੀਡਰ, ਸਾਡੇ ਪਿੰਡ ਦੇ ਆਗੂ ਕੁਲਵੰਤ ਸਿੰਘ ਸਰਪੰਚ ਸਾਹਿਬ ਦਾ ਕਰਦਾ, ਜਿਸ ਨੇ ਕਿਸੇ ਪਾਰਟੀਬਾਜ਼ੀ ਤੋਂ ਸ਼ੁਰੂ ਤੋਂ ਹੀ ਨਹੀਂ ਇਹਨੇ ਕੋਈ ਖੈਰ ਇਹੋ ਜਿਹੀ ਗੱਲ ਕੀਤੀ ਕਦੇ ਕਿਸੇ ਨਾਲ। ਜੋ ਵੀ ਗਿਆ ਉਹਨੂੰ ਬੜੇ ਸਤਿਕਾਰ ਤੇ ਪਿਆਰ ਨਾਲ ਉਹਨੂੰ ਇਹਨੇ ਜੋ ਡੀਲ ਕੀਤਾ। ਤੇ ਜਿਹੜਾ ਹੁਣ ਆਹ ਘਟਨਾ ਵਾਪਰੀ ਹੈ, ਉੱਦਾਂ ਵੀ ਕੋਈ ਵਾਪਰ ਜਾਂਦੀ ਸੀ ਨਿੱਕੀ ਮੋਟੀ, ਉੱਥੇ ਹੀ ਵੱਧ ਚੜ੍ਹ ਕੇ ਜਾਂਦਾ ਸੀ, ਪਰ ਹੁਣ ਤਾਂ ਮੁੰਡੇ ਨੇ ਇਹਨੇ ਬਹੁਤ ਇਹਦੇ ਤੇ ਪਰਮਾਤਮਾ ਨੇ ਮੈਂ ਕਹਿੰਦਾ ਵੀ ਕਿਰਪਾ ਬਣਾਈ ਰੱਖੇ ਇਸ ਤਰ੍ਹਾਂ ਹੀ। ਤੇ ਇਹੋ ਜਿਹੇ ਲੀਡਰ ਹੀ ਸਾਡੇ ਪਿੰਡਾਂ ਨੂੰ ਚਾਹੀਦੇ ਨੇ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਹੋ ਜਿਹੇ ਲੀਡਰਾਂ ਦਾ ਸਾਥ ਦੇਣਾ ਬਣਦਾ ਹੈ।
ਪ੍ਰਿਤ ਪ੍ਰਿਤਪਾਲ ਖੁਦ ਕੀ ਕੰਮ ਕਰਦਾ ਜੀ?
ਪ੍ਰਿਤਪਾਲ ਜੀ ਇੱਕ ਵਿਚਾਰਾ ਛੋਟਾ ਜਿਹਾ ਕਿਸਾਨ ਹੈ, ਉੱਥੇ ਸ਼ਹਿਰ 'ਚ ਕੋਈ ਮਾੜੀ ਮੋਟੀ ਦੁਕਾਨ ਦਕੂਨ 'ਤੇ ਲੱਗਿਆ ਹੋਇਆ, ਕੋਈ ਐਡਾ ਵੱਡਾ ਨਹੀਂ ਜੀ, ਬਹੁਤ ਗਰੀਬ ਪਰਿਵਾਰ 'ਚੋਂ ਹੀ ਹੈ ਕਹਿ ਲਈਏ ਅਸੀਂ, ਜ਼ਿਮੀਂਦਾਰ ਸਾਰੇ ਹੀ ਇੱਦਾਂ ਹੀ ਆ ਜੀ, ਤੇ ਬਹੁਤ ਲੈਂਡਲੋਰਡ ਨਹੀਂ, ਇਹ ਤਾਂ ਲੰਗਰ ਦੀ ਸੇਵਾ ਵਿਚਾਰਾ ਲੈ ਕੇ ਇੱਥੋਂ ਗਿਆ ਸੀ ਨਾਲ ਸੰਗਤ ਦੇ, ਤੇ ਉਸ ਕਾਰਨ ਉੱਥੇ ਉਹਨਾਂ ਦੇ ਵਿੱਚ ਘੇਰੇ 'ਚ ਆ ਗਿਆ ਤੇ ਇਹਦੇ ਜਿਵੇਂ ਕਿ ਕਿਸੇ ਬਾਹਰਲੇ ਕੰਟਰੀ ਦੇ ਕੋਈ ਟੈਰਰਿਸਟ ਨਾਲ ਕਰੀਦਾ ਇਸ ਤਰ੍ਹਾਂ ਕੀਤਾ, ਜੇ ਕਿ ਉਹਨਾਂ ਦਾ ਸਰਕਾਰਾਂ ਦਾ ਬੱਚਾ ਸੀ। ਹਰਿਆਣਾ ਦੇ ਲੋਕਾਂ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ। ਹਰਿਆਣਾ ਦੀ ਜਿਹੜੀ ਸਰਕਾਰ ਹੈ ਉਹਨੇ ਬਹੁਤ ਮਤਲਬ ਕਿ ਇੱਕ ਸੰਪਰਦਾਇਕਤਾ ਦਾ ਮਤਲਬ ਕਿ ਰੋਲ ਅਦਾ ਕੀਤਾ ਹੈ। ਬਾਕੀ ਰਹੀ ਇੱਥੇ ਕੁਝ ਸਾਡੇ ਬੇਨਤੀ ਕਰਦੇ ਹਾਂ ਵੀ ਇਹ ਪਰਿਵਾਰ ਦੀ ਮਦਦ ਕਰਾਓ, ਨਾ ਇਹਨੂੰ ਸਿਆਸੀ ਰੰਗਤ ਦਿੱਤੀ ਜਾਵੇ, ਕਿਉਂਕਿ ਕੁਝ ਸੱਜਣ ਇਹਨੂੰ ਸਿਆਸੀ ਰੰਗਤ ਵੀ ਦੇਣ ਦੀ ਕੋਸ਼ਿਸ਼ ਕਰਦੇ ਨੇ। ਇਹ ਸਾਰੀਆਂ ਪਾਰਟੀਆਂ ਦਾ ਹੀ ਇਸ 'ਤੇ ਧੰਨਵਾਦ ਕਰਦੇ ਹਾਂ। ਆਪੋ ਆਪਣੀਆਂ ਰੋਟੀਆਂ ਸੇਕੋ ਹੋਰ ਕੰਮਾਂ ਲਈ। ਇਹ ਗਰੀਬ ਪਰਿਵਾਰ ਹੈ, ਇਹਦੇ ਲਈ ਇਹੋ ਜਿਹਾ ਕੰਮ ਨਾ ਕਰੋ, ਕਿਉਂਕਿ ਇਹਨੂੰ ਜਿੰਨਾ ਵੱਧ ਤੋਂ ਵੱਧ ਹੋ ਸਕੇ ਆਰਥਿਕ ਤੌਰ 'ਤੇ ਇਹਦਾ ਇਲਾਜ ਕੀਤਾ ਜਾਵੇ, ਮਦਦ ਕੀਤੀ ਜਾਵੇ। ਔਰ ਸਰਪੰਚ ਸਾਹਿਬ ਹੋਰੀ ਸਾਰੇ ਇਸ ਕੰਮ ਨੂੰ ਲੱਗੇ ਹੋਏ ਨੇ ਜਿੰਨੇ ਜੋਗੇ ਨੇ ਸਾਰੇ। ਤਾਂ ਅਸੀਂ ਫਿਰ ਦੁਬਾਰਾ ਸਰਸਾ ਸਾਹਿਬ ਦਾ ਅਤੇ ਕੁਲਵੰਤ ਸਿੰਘ ਸਰਪੰਚ ਸਾਹਿਬ ਅਤੇ ਇਹਦੀ ਪੂਰੀ ਟੀਮ ਜਿਹੜੀ ਇਹਦੇ ਨਾਲ ਸੀ, ਉਹਨਾਂ ਦਾ ਧੰਨਵਾਦ ਕਰਦੇ ਹਾਂ।
ਇਹ ਸਨ ਆਪਣੇ ਸਰਪੰਚ ਸਾਹਿਬ ਪਿੰਡ ਦੇ ਔਰ ਇਹਨਾਂ ਦੇ ਨਾਲ ਭਾਈ ਸਾਹਿਬ, ਜਿਨ੍ਹਾਂ ਨੇ ਪ੍ਰਿਤਪਾਲ ਬਾਰੇ ਜਾਣਕਾਰੀ ਦਿੱਤੀ। ਇੱਕ ਸਧਾਰਨ ਪਰਿਵਾਰ ਵਿੱਚੋਂ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦਾ ਜਿਹੜਾ ਘਰ ਹੈ, ਘਰ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਉਹਦੇ ਘਰ ਦੇ। ਜੋ ਪ੍ਰਿਤਪਾਲ ਪਿਛਲੀ ਦਿਨੀ ਆਪਣੇ ਖਨੌਰੀ ਬਾਰਡਰ ਤੇ ਗਏ ਸੀ, ਉਸ ਨੂੰ ਹਰਿਆਣਾ ਦੀ ਪੁਲਿਸ ਚੁੱਕ ਕੇ ਲੈ ਗਈ ਸੀ ਔਰ ਉਹਦੇ ਹੁਣ ਕੀ ਹਾਲ ਚਾਲ ਨੇ, ਤੁਸੀਂ ਪੁੱਛਣ ਵਾਸਤੇ ਆਏ, ਤੁਸੀਂ ਉਹਨਾਂ ਦੇ ਰਿਸ਼ਤੇਦਾਰ ਹੋ।
ਹਾਂਜੀ, ਹੁਣ ਠੀਕ ਹੈ ਕੁਛ, ਬਹੁਤ ਫਰਕ ਹੈ। ਜਦੋਂ ਦਾ ਇੱਥੇ ਪੀ ਜੀ ਆਈ ਲਿਆਂਦਾ ਉਦੋਂ ਦਾ ਫਰਕ ਹੈ ਬਹੁਤ। ਅੱਜ ਆਪਰੇਸ਼ਨ ਚੱਲ ਰਿਹਾ ਉਹਦਾ। ਮਹਾਰਾਜ ਪਰਮਾਤਮਾ ਕਰੇ ਉਹਨੂੰ ਠੀਕ ਠਾਕ ਤੰਦਰੁਸਤੀ ਬਖਸ਼ੇ ਅਤੇ ਠੀਕ ਹੋਵੇ। ਬਸ ਉੱਥੇ ਤੇ ਜੋ ਜ਼ਾਲਮਾਂ ਦੇ ਹੱਥ ਆਇਆ ਸੀ, ਮਹਾਰਾਜ ਨੇ ਕਿਰਪਾ ਕੀਤੀ ਹੈ ਅਤੇ ਉਹਨਾਂ ਤੋਂ ਛੁਟਕਾਰਾ ਮਿਲਿਆ।
ਨਹੀਂ, ਜੋ
ਜਿਹੜੇ ਉੱਥੇ ਰੋਹਤਕ ਹਸਪਤਾਲ ਸਨ, ਉੱਥੇ ਵੀ ਸਾਨੂੰ ਕਿਸੇ ਨੂੰ ਮਿਲ ਨਹੀਂ ਸਨ ਦਿੰਦੇ, ਨਾ ਹੀ ਉੱਥੇ ਕੋਈ ਕੇਅਰ ਹੋਈ ਹੈ, ਨਾ ਕੁਛ ਹੋਇਆ, ਨਾ ਹੀ ਬੱਚੇ ਦਾ ਕੋਈ ਇਲਾਜ ਹੋਇਆ।
ਇੱਥੇ ਦੇ ਜਿਹੜੇ ਲੋਕ ਨੇ, ਉਹਨਾਂ ਨੇ ਕੀ ਸਹਿਯੋਗ ਦਿੱਤਾ ਤੁਹਾਨੂੰ?
ਸਾਡੇ ਸਾਰੇ ਲੋਕ ਨੇ, ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ, ਸਾਰਿਆਂ ਨੇ, ਇਹਨਾਂ ਨੇ ਮਿਲ ਕੇ ਰਲ ਕੇ ਉਹਦੀ ਬਹੁਤ ਜ਼ਿਆਦਾ ਸਹਾਇਤਾ ਕੀਤੀ ਹੈ ਔਰ ਉਹਨਾਂ ਸਿਰਸਾ ਸਾਹਿਬ ਦੀ ਵੀ ਬਹੁਤ ਅਸੀਂ ਧੰਨਵਾਦੀ ਹਾਂ, ਉਹਨਾਂ ਵੀ ਬਹੁਤ ਕੁਛ ਕੀਤਾ।
ਜੋ ਜ਼ਾਲਮ ਸਰਕਾਰਾਂ ਨੇ ਜਿਨ੍ਹਾਂ ਨੇ ਇਹ ਤਸ਼ੱਦਦ ਢਾਇਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜ਼ਾਲਮ ਸਰਕਾਰਾਂ ਬਾਰੇ ਕੀ ਕਵਾਂਗੇ ਅਸੀਂ? ਉਹ ਜਦੋਂ ਜ਼ੁਲਮ ਕਰਨ 'ਤੇ ਹੀ ਆ ਗਏ ਨੇ, ਅਸੀਂ ਉਹਨਾਂ ਬਾਰੇ ਕੀ ਕਹਿ ਸਕਦੇ ਹਾਂ? ਉਹਨਾਂ ਨੂੰ ਤਰਸ ਨਹੀਂ ਆਇਆ, ਉੱਕਾ ਨਹੀਂ ਆਇਆ ਤਰਸ।